ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਪੰਜਾਬ ਵਿੱਚ ਲਗਾਤਾਰ ਗੈਂਗਸਟਰਾਂ ਵੱਲੋਂ ਕਿਸੇ ਨਾ ਕਿਸੇ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ, ਚਾਹੇ ਉਹ ਫਰੌਤੀ ਦੀਆਂ ਹੋਣ, ਚਾਹੇ ਉਹ ਕਤਲ ਕਰਨ ਦੀਆਂ ਹੋਣ। ਪਿਛਲੇ ਸਮੇਂ ਵਿੱਚ ਵੀ ਕਈ ਘਟਨਾਵਾਂ ਵਾਪਰੀਆਂ। ਹੁਣ ਬਠਿੰਡਾ ਦੇ ਸੁਖਪਾਲ ਸਿੰਘ ਸਰਾਂ ਨੂੰ ਇੱਕ ਵਿਦੇਸ਼ੀ ਕਾਲ ਤੋਂ ਧਮਕੀ ਆਈ ਆ। ਉਹਨਾਂ ਨੇ ਦੱਸਿਆ ਤੇ ਪੁਲਿਸ ਨੂੰ ਸ਼ਿਕਾਇਤ ਵੀ ਕੀਤੀ ਹੈ। ਉਹਨਾਂ ਨੇ ਕਿਹਾ ਕਿ ਉਹ ਵਿਅਕਤੀ ਦਾ ਜਿਹੜਾ ਨਾਮ ਸੀ ਉਹ ਮੁਸਲਿਮ ਭਾਈਚਾਰੇ ਨਾਲ ਸੰਬੰਧ ਰੱਖਦਾ ਸੀ ਤੇ ਉਸ ਵੱਲੋਂ ਧਮਕੀ ਦਿੱਤੀ ਗਈ ਹੈ ਤੇ ਉਹਨਾਂ ਨੇ ਕਿਹਾ ਕਿ ਤੁਹਾਨੂੰ ਪੰਦਰਾਂ ਦਿਨਾਂ ਦਾ ਸਮਾਂ ਦਿੱਤਾ ਜਾਂਦਾ, ਤੁਹਾਡੇ ਪਰਿਵਾਰ ਨੂੰ ਖਤਮ ਕਰ ਦਿੱਤਾ ਜਾਊਗਾ। ਸੁਖਪਾਲ ਸਿੰਘ ਸਰਾਂ ਜਿਹੜੇ ਆਰਐਸਐਸ ਦੇ ਜਾਂ BJP ਦੇ ਐਕਟਿਵ ਵਰਕਰ ਨੇ ਉਹ, ਹਾਲਾਂਕਿ ਉਹਨਾਂ ਨੇ ਕਿਹਾ ਕਿ ਜਾਨੋਂ ਮਾਰਨ ਦੀ ਧਮਕੀ ਦਿੱਤੀ ਆ ਤੇ ਜਿਸ ਦੀ ਉਹਨਾਂ ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਆ। ਹਾਲਾਂਕਿ ਡੀਐਸਪੀ ਹਰਵਿੰਦਰ ਸਿੰਘ ਸਰਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਡੇ ਵੱਲੋਂ ਉਸ ਦੇ ਖਿਲਾਫ ਜਿਹੜੀ ਉਪਰੋਕਤ ਵਿਅਕਤੀ ਦੇ ਖਿਲਾਫ ਜਿਸ ਵੱਲੋਂ ਧਮਕੀ ਆਈ ਉਸ ਤੇ ਮਾਮਲਾ ਦਰਜ ਕਰ ਰਹੇ ਹਾਂ ਤੇ ਜੋ ਪੜਤਾਲ ਕੀਤੀ ਜਾ ਰਹੀ ਆ। ਪਰ ਪੰਜਾਬ ਵਿੱਚ ਜਿਹੜਾ ਲਗਾਤਾਰ ਚਾਹੇ ਸਰਕਾਰ ਵੱਲੋਂ ਗੈਂਗਸਟਰਾਂ ਦੇ ਖਿਲਾਫ ਜਿਹੜੀ ਚੈਕਿੰਗਾਂ ਵੀ ਕੀਤੀਆਂ ਜਾਂਦੀਆਂ, ਹਿਰਾਸਤਾਂ ਵੀ ਲੋਕ ਲਏ ਨੇ, ਅਸਲਾ ਵੀ ਫੜਿਆ ਗਿਆ, ਪਰ ਲਗਾਤਾਰ ਜਿਹੜਾ ਗੈਂਗਸਟਰਾਂ ਦਾ ਬੋਲਬਾਲਾ ਪੰਜਾਬ ਵਿੱਚ ਤੇ ਸੁਖਪਾਲ ਸਿੰਘ ਸਰਾਂ ਨੂੰ ਹੁਣ ਪੰਦਰਾਂ ਦਿਨਾਂ ਦਾ ਜਿਹੜਾ ਟਾਈਮ ਦਿੱਤਾ ਗਿਆ ਤੇ ਉਹਨਾਂ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਆ। ਡੀਐਸਪੀ ਹਰਵਿੰਦਰ ਸਿੰਘ ਸਰਾਂ ਤੇ ਸੁਖਪਾਲ ਸਿੰਘ ਸਰਾਂ ਦਾ ਇਸ ਪੂਰੇ ਮਾਮਲੇ ਨੂੰ ਲੈ ਕੇ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਮੈਂ ਸੁਖਪਾਲ ਸਿੰਘ ਸਰਾਂ, ਪਿਛਲੀ ਅਠਾਈ ਜਨਵਰੀ ਨੂੰ ਮੈਨੂੰ ਇੱਕ ਨੌਂ ਅੱਠ ਇੱਕ ਪੰਜ ਅੱਠ ਛੇ ਜ਼ੀਰੋ ਦੋ ਛੇ ਅੱਠ ਤੋਂ ਇੱਕ WhatsApp ਕਾਲ ਆਈ, ਜਿਸ ਨੇ ਆਪਣਾ ਨਾਮ ਅਕਰਮ ਦੱਸਿਆ ਔਰ ਕਿਹਾ ਮੈਂ ਦੁਬਈ ਤੋਂ ਬੋਲ ਰਿਹਾ। ਤਾਂ ਮੈਂ ਉਸ ਨੂੰ ਕੰਮ ਪੁੱਛਿਆ, ਦੱਸ ਭਾਈ ਕੀ ਕੰਮ ਹੈ, ਕੌਣ, ਕੀ ਲੋੜ ਹੈ? ਤਾਂ ਉਸਨੇ ਮੇਰੇ ਬਾਰੇ ਪੁੱਛਿਆ ਤਾਂ ਮੈਂ ਉਹਨੂੰ ਆਪਣੀ ਗਲਤ ਪਹਿਚਾਣ ਦੱਸੀ ਔਰ ਉਸ ਤੋਂ ਬਾਅਦ ਉਸਨੇ ਮੈਨੂੰ ਬੜੇ ਅਪਸ਼ਬਦ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਮੈਂ ਵੀ ਜਿਹੋ ਜਿਹਾ ਉਹਨੂੰ ਜਵਾਬ ਦੇ ਸਕਿਆ, ਜੋ ਦੇਣਾ ਚਾਹੀਦਾ ਸੀ ਉਹ ਦਿੱਤਾ ਉਹਨੂੰ ਜਵਾਬ। ਲੇਕਿਨ ਮੈਂ ਸਮਝਦਾ ਰਿਹਾ ਕਿ ਸ਼ਾਇਦ ਇਹ ਕੋਈ ਫਾਲਸ ਕਾਲ ਜਾਂ ਠੱਗ ਇਸ ਤਰ੍ਹਾਂ ਹੋਵੇਗਾ, ਪਰ ਉਹਦੀ ਜਿਹੜੀ ਭਾਸ਼ਾ ਸੀਗੀ ਉਹ ਮੈਨੂੰ ਹਿੰਦੁਸਤਾਨ ਦੀ ਜਾਂ ਪੰਜਾਬ ਦੀ ਨਹੀਂ ਲੱਗਦੀ ਸੀ ਕਿ ਇਹ ਕੋਈ ਬਾਹਰ ਦੀ ਭਾਸ਼ਾ ਹੈ ਜੋ ਪਾਕਿਸਤਾਨ ਦੇ ਆਮ ਨਾਗਰਿਕ ਬੋਲਦੇ ਨੇ। ਲੇਕਿਨ ਮੈਂ ਉਹ 'ਤੇ ਇੰਨਾ ਕਰਨ ਤੋਂ ਬਾਅਦ ਫੋਨ ਕੱਟ ਦਿੱਤਾ। ਪੰਦਰਾਂ ਸੈਕਿੰਡ ਬਾਅਦ ਉਸਦਾ ਤਿੰਨ ਵੱਜ ਕੇ ਇੱਕ ਮਿੰਟ 'ਤੇ ਦੁਬਾਰਾ ਕਾਲ ਆਈ ਔਰ ਉਸਨੇ ਕਿਹਾ ਕਿ ਸਾਜਿਦ ਭੱਟੀ ਜੋ ਪਾਕਿਸਤਾਨੀ ਹੈ ਉਸ ਨੂੰ ਜਾਣਦਾ ਹੈ? ਮੈਂ ਕਿਹਾ ਮੈਂ ਕਿਸੇ ਸਾਜਿਦ ਨੂੰ ਨਹੀਂ ਜਾਣਦਾ, ਨਾ ਮੇਰਾ ਕੋਈ ਉਹਦੇ ਨਾਲ ਕੋਈ ਲੈਣ ਦੇਣ ਹੈ। ਤਾਂ ਉਸਨੇ ਅੱਗੋਂ ਗਾਲ ਕੱਢ ਕੇ ਮੈਨੂੰ ਕਿਹਾ ਕਿ ਮੈਂ ਸਾਜਿਦ ਭੱਟੀ ਬੋਲਦਾ ਔਰ ਤੇਰਾ ਸਮਾਂ ਪੂਰਾ ਹੋ ਗਿਆ, ਪੰਦਰਾਂ ਦਿਨਾਂ ਦੇ ਅੰਦਰ ਅੰਦਰ ਤੈਨੂੰ ਪਰਿਵਾਰ ਸਹਿਤ ਖਤਮ ਕਰਾਂਗੇ, ਜੋ ਤੇਥੋਂ ਜ਼ੋਰ ਲੱਗਦਾ, ਜੋ ਯਤਨ ਕਰਨਾ ਉਹ ਆਪਣਾ ਕਰ ਲਵਾ।
ਤਾਂ ਮੈਂ ਵੀ ਅੱਗੋਂ ਉਸ ਨੂੰ ਕਾਫੀ ਇਸ ਤਰ੍ਹਾਂ ਦਾ ਬੋਲਣ ਦੀ ਕੋਸ਼ਿਸ਼ ਕੀਤੀ। ਇਹਦਾ ਜਿਹੜੀ ਧਮਕੀਆਂ ਦੇਣ ਦਾ ਪਹਿਲਾਂ ਵੀ ਮੈਨੂੰ ਆਉਂਦੀਆਂ ਰਹੀਆਂ ਕਾਫੀ, ਦੁਬਈ ਤੋਂ ਵੀ, ਹੋਰ ਦੇਸ਼ਾਂ ਤੋਂ ਵੀ, ਲੇਕਿਨ ਮੈਂ ਸਮਝਦਾ ਸੀ ਵੀ ਚਲੋ ਇਹ ਜਿਹੜਾ ਪੰਜਾਬ ਦੇ ਕਿਸਾਨ ਅੰਦੋਲਨ ਤੋਂ ਬਾਅਦ ਜੋ ਮਾਹੌਲ ਬਣਿਆ ਕਿ ਸਾਡੇ ਪੰਜਾਬ ਦੇ ਇਸ ਤਰ੍ਹਾਂ ਦੇ ਲੋਕ ਜਿਹੜਾ ਨਫ਼ਰਤ ਫੈਲੀ ਆ, ਉਸ ਦੇ ਕਾਰਨ ਇਹ ਧਮਕੀਆਂ ਆ ਰਹੀਆਂ, ਜਿਹਨੂੰ ਮੈਂ ਬਹੁਤਾ ਤਵੱਜੋ ਨਹੀਂ ਦਿੱਤੀ ਔਰ ਸੀਰੀਅਸ ਵੀ ਨਹੀਂ ਲਿਆ। ਲੇਕਿਨ ਇਹ ਜਿਹੜੀ ਕਾਲ ਆਈ ਹੈ, ਇਹ ਵਾਸਤਵ ਦੇ ਵਿੱਚ ਹੀ ਉਹਦੀ ਜਿਹੜੀ ਭਾਸ਼ਾ ਸੀ ਉਸ ਤੋਂ ਪਤਾ ਲੱਗਦਾ ਸੀਗਾ ਕਿ ਉਹ ਉਹਦਾ ਮੁੱਖ ਕਾਰਨ ਜਿਹੜਾ ਸੀ ਕਿ ਜਿਹੜਾ ਉਹਨੇ ਮੈਨੂੰ ਕਿਹਾ ਕਿ ਆਪਣੇ ਆਪ ਨੂੰ ਵੱਡਾ ਧਾਰਮਿਕ ਆਗੂ ਕਹਾਉਣਾ ਹੈ। ਤਾਂ ਅਸੀਂ ਜੋ ਪੰਜਾਬ ਦੇ ਵਿੱਚ ਇੱਕ ਬੰਗਲਾਦੇਸ਼ੀ ਜੋ ਮਾਈਗ੍ਰੈਂਟ ਆ ਰਹੇ ਆ ਔਰ ਰੋਹਿੰਗਿਆ ਜੋ ਆ ਕੇ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਆ ਔਰ ਪੰਜਾਬ ਦੀ ਡੈਮੋਗ੍ਰਾਫੀ ਚੇਂਜ ਹੋ ਰਹੀ ਆ, ਔਰ ਪਿਛਲੇ ਦਿਨੀ ਦੇਖਿਆ ਹੋਣਾ ਹੈ ਕਿ ਅੰਮ੍ਰਿਤਸਰ ਦੇ ਪਵਿੱਤਰ ਪਵਿੱਤਰ ਸਰੋਵਰ ਦੇ ਵਿੱਚ ਜੋ ਇੱਕ ਜਿਹਾਦੀ ਵੱਲੋਂ ਵਜੂ ਕੁਰਲਾ ਕਰਕੇ, ਉਂਗਲ ਖੜੀ ਕਰਕੇ ਇਹ ਦਰਸਾਉਣਾ ਕਿ ਅੱਲਾ ਕੇ ਸਿਵਾਏ ਕੋਈ ਨਹੀਂ, ਇਹ I S I ਦਾ ਨਿਸ਼ਾਨ ਬਣਾਉਣਾ, ਇਹ ਉਹਨਾਂ ਦੀ ਮਾਨਸਿਕ ਦਸ਼ਾ ਦੱਸਦੀ ਆ। ਤਾਂ ਉਸ ਨੂੰ ਲੈ ਕੇ ਅਸੀਂ ਵਿਰੋਧ ਕੀਤਾ ਸੀ ਔਰ ਉਹਦੇ ਖਿਲਾਫ ਕੰਪਲੇਂਟ ਦਿੱਤੀ ਸੀ। ਤਾਂ ਉਸ ਨੂੰ ਹੋ ਸਕਦਾ ਲੈ ਕੇ ਉਹਦੇ ਮਨਾਂ ਦੇ ਵਿੱਚ ਕੋਈ ਨਫ਼ਰਤ ਹੋਵੇ ਜੋ ਮੈਨੂੰ ਧਮਕੀ ਦਿੱਤੀ ਆ। ਤਾਂ ਉਸ ਦੀ ਮੈਂ ਕੰਪਲੇਂਟ ਸਾਡੇ ਮਾਨਯੋਗ ਐਸਐਸਪੀ ਬਠਿੰਡਾ ਔਰ ਸਾਡੇ ਐਸਐਚਓ ਸੰਗਤ ਨੂੰ ਦਿੱਤੀ ਔਰ ਡੀਜੀਪੀ ਸਾਹਿਬ ਨੂੰ ਦਿੱਤੀ ਆ, ਔਰ ਮੰਗ ਕਰਦੇ ਆ ਕਿ ਉਹਦੀ ਪੂਰੀ ਜਾਂਚ ਹੋ ਕੇ ਉਹਦੇ ਉਹਦੇ ਪਿੱਛੇ ਕੋਈ ਹਿੰਦੁਸਤਾਨ ਦੀ ਜਾਂ ਪੰਜਾਬ ਦੀਆਂ ਕਿਹੜੀਆਂ ਐਸੀ ਸ਼ਕਤੀਆਂ ਜਾਂ ਐਸੇ ਕਿਹੜੇ ਲੋਕ ਆ, ਉਹਨੇ ਜਾਂਚ ਕਰਕੇ ਤਾਂ ਜੋ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਹੋਈ ਹੈ, ਉਹਨਾਂ ਮਾੜੇ ਅਨਸਰਾਂ ਤੇ ਪਾਬੰਦੀ ਲੱਗ ਸਕੇ।
ਹਾਂਜੀ ਸਰ, ਕੀ ਕਹਿਣਾ ਚਾਹੋਗੇ? ਇੱਕ ਜਿਹੜੀ ਦੱਸਿਆ ਜਾ ਰਿਹਾ ਵੀ ਧਮਕੀ ਪੱਤਰ ਆਇਆ ਹੈਗਾ ਕਿਸੇ ਬੰਦੇ ਨੂੰ ਤੇ ਸ਼ਿਕਾਇਤ ਕੀਤੀ ਉਹਨੇ।
ਇਹ ਸਾਡੇ ਕੋਲ ਇੱਕ ਦਰਖਾਸਤ ਮੌਸੂਲ ਹੋਈ ਸੀ, ਜਿਹਦੇ ਵਿੱਚ ਸੁਖਪਾਲ ਸਿੰਘ ਨਾਂ ਦੇ ਬੰਦੇ ਨੇ ਕਿਹਾ ਸੀਗਾ ਵੀ ਮੈਂ ਆਰਐਸਐਸ ਬੀਜੇਪੀ ਦਾ ਵਰਕਰ ਹਾਂ ਤੇ ਉਹਨੂੰ ਕਿਸੇ ਬੰਦੇ ਨੇ ਫੋਨ ਕਰਕੇ ਧਮਕੀ ਦਿੱਤੀ ਹੈਗੀ। ਦਰਖਾਸਤ ਦੇ ਵਿੱਚ ਉਹਨੇ ਲਿਖਿਆ ਸੀ ਕਿ ਮੈਨੂੰ ਕੋਈ ਧਮਕੀ ਦਿੱਤੀ ਗਈ ਹੈ ਉਹਨੂੰ ਕੋਈ ਮਾਰਨ ਦੀ, ਤੇ ਉਹਦੇ ਸੰਬੰਧੀ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਐਫ ਆਈ ਆਰ ਦਰਜ ਕੀਤੀ ਹੈ। ਐਫ ਆਈ ਆਰ ਦਰਜ ਕਰਕੇ ਇਨਵੈਸਟੀਗੇਸ਼ਨ ਕਰਾਂਗੇ ਇਹਦੀ ਪ੍ਰੋਪਰਲੀ।
ਅਹ ਕਿਹੜੇ ਦੇਸ਼ ਚੋਂ ਆਇਆ ਸੀ ਫੋਨ?
ਇਹ ਨਹੀਂ ਜੀ ਹਜੇ ਉਹਦੇ ਵਿੱਚ ਕੋਈ ਲਿਖਿਆ ਤੇ, ਪਰ ਇਹ ਸੀਗਾ ਵੀ ਕੋਈ ਬਾਹਰੋਂ ਹੀ ਕਾਲ ਦੱਸੀ ਆ ਉਹਨੇ ਨੰਬਰ ਦੇ ਮੁਤਾਬਕ। ਉਹ ਅਸੀਂ ਟ੍ਰੇਸ ਕਰਕੇ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਸਾਰਾ, ਅਸੀਂ ਵੈਰੀਫਾਈ ਕਰਾਂਗੇ ਵੀ ਕਿੱਥੋਂ ਕੋਈ ਕਾਲ ਆਈ ਹੈ, ਕਿਵੇਂ ਕਾਲ ਆਈ ਹੈਗੀ।
ਉਹਨੇ ਉਹਦੇ ਕਹਿਣ ਦੇ ਮੁਤਾਬਕ ਵੀ ਕੋਈ ਪਾਕਿਸਤਾਨੀ ਕਹਿ ਕਿਹਾ ਜਾ ਰਿਹਾ ਹੈਗਾ ਵੀ ਕਿਸੇ ਮੁਸਲਿਮ ਲੀਗ ਦਾ।
ਇਹ ਹਜੇ ਪਤਾ ਲੱਗੂਗਾ ਜੀ ਵੀ ਕਿੱਥੋਂ ਕਾਲ ਆਈ ਹੈਗੀ, ਵੈਰੀਫਾਈ ਕਰਾਂਗੇ ਸਾਰੀ ਗੱਲ।
ਉਹ ਕਹਿੰਦਾ ਮੈਨੂੰ ਪੰਦਰਾਂ ਦਿਨਾਂ ਦਾ ਟਾਈਮ ਵੀ ਦਿੱਤੇ, ਪੰਦਰਾਂ ਦਿਨਾਂ ਤੇਰਾ ਪਰਿਵਾਰ ਖਤਮ ਕਰ ਦਾਂਗੇ।
ਦਰਖਾਸਤ ਦੇ ਵਿੱਚ ਇੰਗਰੀਡੀਐਂਟਸ ਤਾਂ ਇਹੀ ਹੈਗੇ, ਪਰ ਫਿਰ ਵੀ ਅਸੀਂ ਚੈੱਕ ਕਰਦੇ ਹਾਂ ਜੀ ਵੀ ਪਾਰਟ ਆਫ ਇਨਵੈਸਟੀਗੇਸ਼ਨ ਹੈ ਸਾਰਾ। ਬਾਅਦ ਇਨਵੈਸਟੀਗੇਸ਼ਨ ਜਿਹੀ ਜੀ ਕਾਰਵਾਈ ਹੋਊਗੀ, ਤੁਹਾਡੇ ਸਾਹਮਣੇ ਆ ਜਾਊਗੀ।
ਆਰਐਸਐਸ ਦੇ ਵਰਕਰ ਨੇ ਹੋਈ?
ਹਾਂ, ਉਹਦੇ ਦੱਸਣ ਮੁਤਾਬਕ ਹੈ ਜੀ ਵੀ ਮੈਂ ਉਹਨਾਂ ਦਾ ਐਕਟਿਵ ਮੈਂਬਰ ਹਾਂ।